ਫਿਰ ਕੀ ਨਾਂ ਹੈ ਤੇਰਾ?
ਮੇਰਾ ਭਾਜੀ ਸ- ਮਨਦੀਪ ਸਿੰਘ ਸੱਪਲ ਜੀ।
ਤੁਹਾਨੂੰ ਪਤਾ ਦੋਸਤੋ, ਰਾਤਾਂ ਦੇ ਵਪਾਰੀ ਆਂ, ਦਸ ਵਜੇ ਪਏ ਨੇ ਰਾਤ ਦੇ, ਸੜਕ ਸੁੰਨੀ ਹੈ। ਅੱਜ ਇੱਕ ਤੁਹਾਨੂੰ ਟੀਮ ਦਾ ਮੁੰਡਾ ਮਿਲਾਉਣਾ ਜਿਹੜਾ ਅੱਜ ਕਿਸੇ ਦੀ ਸੇਵਾ ਕਰਕੇ ਆਇਆ। ਕਿਉਂ ਵੀ ਯਾਰੀ, ਕੀ ਹਾਲ ਨੇ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ। ਤੁਸੀਂ ਬਹੁਤ ਪਰਉਪਕਾਰ ਕਰ ਰਹੇ ਹੋ।
ਨਹੀਂ ਨਹੀਂ, ਕੋਈ ਗੱਲ ਨਹੀਂ। ਮੈਨੂੰ ਆਪਦੀ ਸਟੋਰੀ ਦੱਸ, ਕਿੰਨੇ ਕੁ ਪੈਸੇ ਬਰਬਾਦ ਕਰਤੇ ਸੀ ਤੇਰੇ ਰਿਸ਼ਤੇਦਾਰਾਂ ਨੇ?
ਉਹਨਾਂ ਵੀਰ ਜੀ ਲੱਗ ਗਿਆ ਚਾਰ ਪੰਜ ਲੱਖ ਰੁਪਏ ਲੱਗ ਚੁੱਕੇ ਵੀਰ ਜੀ ਹੁਣ ਤੱਕ।
ਅੱਜ ਕਿੰਨੇ ਪੈਸੇ ਲੱਗੇ? ਸਵੇਰ ਦੇ ਗਏ ਸੀ।
ਸਵੇਰੇ ਸਾਡੇ pgi ਵੀਰ ਜੀ ਵੱਧ ਤੋਂ ਵੱਧ ਛੇ ਸੌ ਰੁਪਏ ਲੱਗੇ, ਛੇ ਸੱਤ ਸੌ।
ਜੇ ਜੇ ਇੰਨੇ ਹੀ ਕੰਮ ਤੁਸੀਂ ਪ੍ਰਾਈਵੇਟ ਕਰਾਉਂਦੇ, ਕਿੰਨੇ ਪੈਸੇ ਲੱਗਦੇ?
ਇੰਨੇ ਕੰਮ ਦੇ ਸਾਡੇ ਅੱਜ ਅੱਜ ਲੱਗ ਜਾਂਦੇ ਘੱਟੋ ਘੱਟ ਦਸ ਹਜ਼ਾਰ ਰੁਪਇਆ ਜੀ।
ਕੀ ਲੱਗਦਾ ਤੁਹਾਨੂੰ ਵੀ pgi ਚੰਗਾ ਹੈ?
ਬਹੁਤ ਵਧੀਆ, ਮੈਂ ਤਾਂ ਕਹਿਣਾ ਬਹੁਤ ਵਧੀਆ ਜੀ, ਬਹੁਤ ਵਧੀਆ ਸੰਸਥਾ।
ਕੰਮ ਕਰਨ ਵਾਲਾ ਚਾਹੀਦਾ ਬੰਦਾ, ਹੈ ਨਾ?
ਹਾਂ ਹਾਂ, ਬਸ ਥੋੜ੍ਹਾ ਜਿਹਾ ਫਿਰਨਾ ਤੁਰਨਾ ਪੈਂਦਾ ਜੀ।
ਦੇਖੋ, ਮੈਂ ਤੁਹਾਨੂੰ ਫੋਨ ਤੇ ਗਾਈਡ ਕੀਤਾ, ਮੈਂ ਕੋਈ ਨਾਲ ਤਾਂ ਨਹੀਂ ਗਿਆ।
ਨਹੀਂ ਵੀਰ ਜੀ, ਨਹੀਂ ਨਹੀਂ, ਹਾਂਜੀ ਹਾਂ।
ਤੁਸੀਂ ਜਾ ਕੇ ਫੋਨ ਤੇ ਪਹਿਲਾਂ ਤੋਂ ਤੁਹਾਨੂੰ ਡਾਕਟਰ ਨੇ ਚੈੱਕ ਕੀਤਾ ਦਸ ਵਜੇ, ਫੇਰ ਉਹਨਾਂ ਨੇ ਕਿੱਥੇ ਭੇਜਿਆ ਤੁਹਾਨੂੰ?
ਹਾਂਜੀ ਹਾਂ। ਸਾਨੂੰ ਉੱਥੇ ਨਵੇਂ ਉਹ ਪੁਰਾਣੇ ਤੇ ਆਪਣੇ ਟੈਸਟ ਹੁੰਦੇ ਨੇ ਜੀ।
ਪੁਰਾਣੀ pgi।
ਪੁਰਾਣੇ pgi ਜੀ ਉੱਥੇ।
ਉੱਥੇ ਕੀ ਕੀ ਕੀਤਾ ਅੱਜ ਡਾਕਟਰਾਂ ਨੇ ਫਿਰ?
ਉਹਨਾਂ ਸਾਡੇ ਬਲੱਡ ਟੈਸਟ ਲਏ ਜੀ, ਪਾ- ਪਾਣੀ ਲਿਆ ਪੇਟ ਚੋਂ ਜੀ।
ਅੱਛਾ, ਪੇਸ਼ੈਂਟ ਨੂੰ ਪ੍ਰੋਬਲਮ ਕੀ ਸੀ?
ਹਾਂਜੀ ਹਾਂ। ਹਾਂ, ਉਹਨਾਂ ਦੇ ਪੇਟ 'ਚ ਪਾਣੀ ਭਰਦਾ ਸੀ ਜੀ।
ਨਾਲੇ ਉਹ ਕਦੇ ਸ਼ਰਾਬ ਨਹੀਂ ਪੀਂਦੇ।
ਨਾ ਜੀ ਨਾ।
ਕਿਹੜੇ ਸ਼ਹਿਰ ਦੇ ਸੀ ਉਹ? ਖੰਨੇ ਦੇ?
ਖੰਨੇ ਸ਼ਹਿਰ ਦੇ ਨਾਲ ਪਿੰਡ ਭੱਟੀਆਂ ਜੀ।
ਅੱਛਾ, ਤੁਸੀਂ ਅੱਜ ਉੱਥੇ ਡਾਕਟਰ ਨੂੰ ਦੇਖਿਆ ਮਿਹਨਤ ਕਰਦਿਆਂ ਨੂੰ?
ਬਹੁਤ ਜੀ ਬਹੁਤ, ਮੈਂ ਕਹਿਣਾ ਜੀ ਮੈਂ ਰੱਬ ਦਾ ਰੂਪ ਨੇ ਦੂਜੇ ਜੀ।
ਅੱਛਾ,
ਹਾਂਜੀ ਹਾਂ, ਮੈਂ ਤਾਂ ਇਸ ਤੋਂ ਉੱਪਰ ਇਲਾਜ ਕੋਈ ਨਹੀਂ ਹੈਗਾ ਵੀਰ ਜੀ।
ਐ ਲੱਗਦਾ ਤਾਂ ਨਹੀਂ ਸੀ ਵੀ ਹਾਕਾਂ ਮਾਰ ਮਾਰ ਇਲਾਜ ਕਰਦੇ ਸੀ ਨਾ?
ਹਾਂਜੀ ਹਾਂ ਹਾਂ।
ਤੁਹਾਨੂੰ ਓਨਾ ਚਿਰ ਤੁਰਨ ਨਹੀਂ ਦਿੱਤਾ ਜਿੰਨਾ ਚਿਰ ਸਾਰੇ ਟੈਸਟ ਨਹੀਂ ਹੋਏ, ਹਨਾ?
ਪੂਰੀ ਕੇਅਰ ਕਰਦੇ ਨੇ, ਬਹੁਤ ਪਿਆਰ ਨਾਲ ਰਿਸਪੈਕਟ ਨਾਲ ਬੋਲਦੇ ਨੇ ਡਾਕਟਰ ਜੀ।
ਰਾਤ ਦੇ ਕਿੰਨੇ ਵਜੇ ਨੇ ਹੁਣ?
ਰਾਤ ਵੀ ਦਸ ਵੱਜ ਚੁੱਕੇ ਨੇ ਜੀ ਆਪਣੇ।
ਆਪਾਂ ਸਵੇਰੇ ਪੰਜ ਵਜੇ ਤੁਰੇ ਸੀ ਨਾ ਘਰੋਂ।
ਹਾਂ, ਸਵੇਰੇ ਪੰਜ ਵਜੇ ਚਲੇ ਤੇ ਆਪਾਂ ਦੇਖ ਲਓ।
ਜਿਹਨੂੰ ਜਿਹਨੇ ਜਾਣ ਦੀ pgi ਇਲਾਜ ਕਰਾਉਣਾ, ਸਵੇਰੇ ਪੰਜ ਵਜੇ ਜਾਣਾ ਚਾਹੀਦਾ ਉਹਨੂੰ।
ਹਾਂ, ਪੰਜ ਵਜੇ ਜਾਣਾ ਚਾਹੀਦਾ, ਹਾਂਜੀ ਹਾਂ।
ਅੱਜ ਟ੍ਰੇਨਿੰਗ ਹੋ ਗਈ ਤੁਹਾਨੂੰ ਪੂਰੀ?
ਪੂਰੀ ਵੀਰ ਜੀ, ਪੂਰੀ ਪੂਰੀ।
ਅੱਛਾ, ਜੇ ਪੰਜਾਬ ਦੇ ਲੋਕ ਐ ਤੁਹਾਡੇ ਵਾਂਗ ਟ੍ਰੇਨਡ ਹੋਣ, ਚੰਗੀ ਗੱਲ ਨਹੀਂ?
ਹਾਂਜੀ। ਹਾਂਜੀ, ਬਹੁਤ ਚੰਗੀ ਗੱਲ ਹੈ ਜੀ।
ਲਟਾਈ ਤੋਂ ਬਚ ਜਾਣਗੇ ਨਾ।
ਹਾਂ, ਲੜਾਈ ਤੋਂ ਬਾਅਦ ਪਰ ਤੁਹਾਡੀ ਗਾਈਡੈਂਸ ਚਾਹੀਦੀ ਹੈ ਸਾਨੂੰ ਥੋੜ੍ਹੀ ਜਿਹੀ।
ਚਲੋ, ਮੈਂ ਤਾਂ ਸੋਸ਼ਲ ਮੀਡੀਆ ਤੇ ਵੀ ਪਾਉਣਾ।
ਹਾਂ ਹਾਂਜੀ ਹਾਂ।
ਚਲੋ, ਅੱਜ ਤੁਸੀਂ ਮੈਨੂੰ ਵਾਪਸੀ ਤੇ ਮਿਲ ਗਏ ਉੱਤੇ, ਮੈਂ ਵੀ ਖੜਾ ਰਿਹਾ ਵੀ ਚਲੋ ਕੋਈ ਨਾ, ਚੱਲਦੇ ਆ ਲੇਟ ਟਾਈਮ।
ਹਾਂਜੀ ਹਾਂ। ਹਾਂਜੀ ਹਾਂਜੀ ਹਾਂ।
ਪਰ ਲੇਕਿਨ ਕੋਈ ਜਿੰਨਾ ਕੰਮ ਅੱਜ ਹੋਇਆ ਤੁਹਾਡਾ, ਇੰਨੇ ਕੰਮ ਦਾ ਰੁਪਈਆ ਵੀਹ ਹਜ਼ਾਰ ਲੱਗ ਜਾਂਦਾ ਬਾਹਰ।
ਹਾਂਜੀ। ਲੱਗਦਾ ਹੀ ਲੱਗਦਾ ਲੱਗਦਾ।
ਅੱਛਾ, ਉਹਨਾਂ ਨੇ ਟੈਸਟਾਂ ਦੇ ਕੋਈ ਪੈਸੇ ਨਹੀਂ ਲਏ?
ਨਹੀਂ ਜੀ ਨਹੀਂ ਬਾਬਾ, ਅਸੀਂ ਪੰਜ ਸੌ ਛੇ ਸੌ ਰੁਪਏ ਲਗਾਉਣਾ, ਛੇ ਸੌ ਸੱਤ ਸੌ ਰੁਪਏ, ਇਸ ਤੋਂ ਵੱਧ ਲੱਗੇ ਨਹੀਂ ਸਾਡੇ।
ਵਿੱਚੇ ਅਲਟਰਾਸਾਊਂਡ, ਵਿੱਚੇ ਬਲੱਡ ਟੈਸਟ, ਵਿੱਚੇ ਚਾਰ ਪੰਜ ਡਾਕਟਰ ਮਿਲ ਗਏ ਨਾ?
ਸਭ, ਹਾਂਜੀ, ਸਭ ਟੈਸਟਾਂ ਦੇ। ਹਾਂਜੀ ਹਾਂ, ਮੇਨ ਡਾਕਟਰ ਦੇਖੋ ਜੀ।
ਵੱਡਾ।
ਹਾਂਜੀ, ਮੇਨ ਹੈਡ ਆਫ ਡਿਪਾਰਟਮੈਂਟ the doctor.
ਦਵਾਈ ਵੀ ਲਿਖਤੀ?
ਦਵਾਈ ਵੀ ਲਿਖਤੀ ਦੇਖ ਲਓ, ਹਾਂਜੀ ਹਾਂ।
ਜਿਹੜੇ ਲੋਕ ਕਹਿੰਦੇ ਨੇ ਵੀ pgi 'ਚ ਤਾਂ ਮਹੀਨਾ ਮਹੀਨਾ ਦਵਾਈ ਨਹੀਂ ਮਿਲਦੀ, ਇਹ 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 ਗੱਲ ਗਲਤ ਹੈ ਨਾ?
ਨਾ ਜੀ ਨਾ ਨਾ, ਸਾਡਾ ਸਾਰਾ ਸਭ ਕੁਝ ਹੋ ਗਿਆ ਜੀ ਤੁਹਾਡੀ ਕਿਰਪਾ ਨਾਲ। ਹਾਂ, ਗਲਤ ਹੈ ਜੀ, ਗਲਤ ਹੈ।
ਨਹੀਂ ਚਲੋ ਮੈਂ ਤਾਂ ਮਹਾਰਾਜ ਜੀ ਅੰਦਾ ਲਾਇਆ, ਬਾਕੀ ਤਾਂ ਕੰਮ ਤੁਸੀਂ ਆਪ ਕੀਤਾ ਹੈ।
ਹਾਂਜੀ ਹਾਂ, ਚਲੋ ਸਾਨੂੰ ਸੇਧ ਮਿਲੀ ਤੁਹਾਡੇ ਤੋਂ ਸਾਨੂੰ ਜੀ।
ਹਾਂ, ਤੁਹਾਨੂੰ ਅੜਚਣ ਤਾਂ ਨਹੀਂ ਪਈ ਕੋਈ?
ਹਾਂ, ਨਹੀਂ ਕੋਈ ਅੜਚਨ ਨਹੀਂ ਪਈ ਜੀ, ਕੋਈ ਅੜਚਨ ਨਹੀਂ ਪਈ।
ਜਿਹੜੇ ਲੋਕ ਕਹੀ ਜਾਂਦੇ ਨੇ pgi ਪੁੱਛਦਾ ਕੋਈ ਨਹੀਂ, ਇਹੀ ਜੀ ਗੱਲ ਹੈਗੀ ਆ ਭਲਾ?
ਨਾ, ਬਿਲਕੁਲ ਨਹੀਂ ਹੈਗੀ, ਬਸ ਜਾਣਾ ਥੋੜ੍ਹਾ ਤੁਰਨਾ ਫਿਰਨਾ ਪੈਂਦਾ, ਭੱਜ ਨੱਠ ਕਰਨੀ ਪੈਂਦੀ ਹੈ, ਸਭ ਕੁਝ ਉੱਥੇ।
ਯਾਰ ਆਪਦੇ ਵਾਸਤੇ ਕਰਨਾ ਉਹ ਤਾਂ ਹੈ ਨਾ।
ਹਾਂ ਹਾਂ ਜੀ ਹਾਂ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਤਾਂ ਕਹਿਣਾ ਵੱਧ ਤੋਂ ਵੱਧ ਉੱਥੇ pgi ਜਾਓ, ਇਲਾਜ ਕਰਾਓ, ਬਹੁਤ ਸਸਤਾ ਇਲਾਜ ਹੈ ਜੀ।
ਵੀ ਪਹਿਲਾਂ ਜਾਓ।
ਪਹਿਲਾਂ ਜਾਓ, ਮਾੜੇ ਮੋਟੇ ਡਾਕਟਰਾਂ ਕੋਲ ਨਾ ਫਸੋ, ਪ੍ਰਾਈਵੇਟ 'ਚ ਨਾ ਛੱਲਣਾ।
ਫਿਰ ਕੀ ਨਾਂ ਹੈ ਤੇਰਾ?
ਮੇਰਾ ਭਾਜੀ ਸ- ਮਨਦੀਪ ਸਿੰਘ ਸੱਪਲ ਜੀ।
ਅੱਛਾ, ਨੌਜਵਾਨਾਂ ਨੂੰ ਜਾਗਰੂਕ ਹੋਣਾ ਚਾਹੀਦਾ ਨਾ ਤੇਰੇ ਵਾਂਗ, ਜਿਵੇਂ ਅੱਜ ਤੂੰ ਟ੍ਰੇਨਡ ਹੋ ਗਿਆ।
ਹਾਂਜੀ ਹਾਂਜੀ ਭਾਜੀ, ਹਾਂਜੀ।
ਤੂੰ ਕਦੇ ਜ਼ਿੰਦਗੀ 'ਚ ਮਾਰ ਤਾਂ ਨਹੀਂ ਖਾਂਦਾ?
ਨਹੀਂ, ਮਾਰ ਨਹੀਂ ਖਾਂਦਾ ਜੀ, ਮਾਰ ਨਹੀਂ।
ਹੁਣ ਤੂੰ ਪ੍ਰਾਈਵੇਟ ਹਸਪਤਾਲਾਂ 'ਚ ਲੁਧਿਆਣੇ ਤਾਂ ਨਹੀਂ ਫਸਾਉਂਦਾ ਕਿਸੇ ਨੂੰ?
ਕ- ਕਦੇ ਨਹੀਂ ਭਾਜੀ, ਕਦੇ ਨਹੀਂ, ਬਿਲਕੁਲ।
ਤੂੰ ਤਾਂ ਕਹੇਂਗਾ ਵੀ ਚਲੋ ਮੈਂ ਚੱਲਦਾ ਨਾਲ,
ਹਾਂਜੀ ਹਾਂਜੀ ਹਾਂ, ਜ਼ਰੂਰ ਜ਼ਰੂਰ।
ਕਿਉਂਕਿ ਦੇਖੋ ਅੱਜ ਤੁਹਾਨੂੰ ਮੈਂ ਸਿਖਾਤਾ ਹੈ ਨਾ।
ਹਾਂਜੀ ਹਾਂ ਹਾਂ।
ਮੇਰੀ ਉਮਰ ਹੈ ਪਚਵੰਜਾ ਸੱਠ ਸਾਲ, ਤੁਸੀਂ ਨੌਜਵਾਨ ਹੋ, ਤੁਹਾਨੂੰ ਅਜੇ ਤੁਸੀਂ ਦੁਨੀਆ ਦੇਖਣੀ ਹੈ।
ਹਾਂਜੀ ਹਾਂ। ਦੇਖ ਲਿਆ।
ਤੁਹਾਨੂੰ ਇੱਕ ਦੁਨੀਆ ਦਾ ਰਸਤਾ ਤਾਂ ਦੱਸਤਾ ਵੀ ਪੰਜਾਬ ਦਾ ਬਣਾਇਆ ਹੋਇਆ ਹਸਪਤਾਲ, ਪੰਜਾਬ ਦੇ ਲੋਕਾਂ ਦੇ ਖੂਹ ਟੋਭੇ ਉਜਾੜ ਕੇ ਬਣਿਆ ਹੋਇਆ pgi, ਵੀ ਉਹਦੇ 'ਚ ਪੰਜਾਬੀਆਂ ਨੂੰ ਇਲਾਜ ਲੈਣਾ ਚਾਹੀਦਾ ਹੈ, ਪੰਜਾਬੀਆਂ ਨੂੰ ਉਹਦੇ 'ਚ ਫਾਇਦਾ ਵੀ ਹੈ।
ਹਾਂਜੀ ਹਾਂ। ਜੀ ਜੀ ਜੀ। ਇਲਾਜ ਲੈਣਾ ਫਾਇਦਾ ਵੀ ਹੈ ਜੀ।
ਇੱਥੋਂ ਉੱਠ ਕੇ ਜਾਣਾ, ਪਰ ਸਾਜਰੇ ਜਾਓ, ਇਹੀ ਹੈ।
ਅੱਗੇ ਅੱਗੇ। ਹਾਂ ਹਾਂਜੀ ਹਾਂ, ਸੁਬਾਹ ਸਾਢੇ ਪੰਜ, ਸਾਢੇ ਹਾਂ ਸਾਢੇ ਪੰਜ, ਛੇ, ਪੰਜ ਵਜੇ ਨਿਕਲ ਜਾਓ ਘਰੋਂ ਜੀ।
ਜਿਵੇਂ ਤੁਸੀਂ ਪੰਜ ਵਜੇ ਗਏ ਹੋ ਅੱਜ। ਅੱਛਾ, ਚਲੋ ਸਤਿ ਸ਼੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ ਫਿਰ।
ਹਾਂਜੀ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।